ਚਲੋ ਓਏ।
ਜਨਾਬ, ਚਾਹੇ ਸਾਡੇ ਗੋਲੀ ਮਾਰ ਦਿਓ, ਪਰ ਝੋਟੇ ਝੋਟੇ ਵਰਗੇ ਸਾਹਮਣੇ ਨਾ ਪੇਸ਼ ਕਰਿਓ। ਪਹਿਲਾਂ ਪੰਜਾਬ 'ਚ ਇੱਕ ਝੋਟਾ ਮਾਨ ਨਹੀਂ ਸੀ, ਹੁਣ ਤਾਂ ਹਰੇਕ ਹੀ ਝੋਟਾ ਬਣੀ ਫਿਰਦਾ।
ਰਿਸਪੈਕਟ ਨਾਲ ਬੋਲੀ ਜਾਂਦਾ ਇਹ, ਹੈਂ? ਰਿਸਪੈਕਟ ਨਾਲ, ਹੈਂ? ਝੋਟਾ ਜਿਹੜਾ ਉਹ ਮਾੜੇ ਕੰਮ ਕਰ ਰਿਹਾ?
ਨਹੀਂ।
ਹੈਂ? ਇੰਨੀਆਂ ਮਾਵਾਂ ਦੇ ਪੁੱਤ ਬਚਾ ਰਿਹਾ ਉਹ, ਹੈਂ? ਤੇ ਤੁਸੀਂ ਝੋਟਾ ਤੇ ਝੂਟੇ, ਹੈਂ? ਝੋਟਾ ਤੇ ਝੂਟੇ ਕੀ ਹੁੰਦੇ ਆ ਓਏ?
आप है कौन?
कौन है आप?
ਹੈਂ?
ਦੋਸਤੋ, ਸਤਿ ਸ੍ਰੀ ਅਕਾਲ ਜੀ। ਅਸੀਂ ਬਾਈ ਪਹੁੰਚੇ ਹੋਏ ਹਾਂ ਜੀ ਅੱਜ ਮੋਹਾਲੀ। ਇੱਥੇ ਇੱਕ ਬਾਈ ਜੀ ਜਗ੍ਹਾ ਬਣੀ ਹੋਈ ਹੈ ਤੇ ਉੱਥੋਂ ਖੰਡਰ ਜਗ੍ਹਾ ਦੇ ਵਿੱਚੋਂ ਇਹ ਚਿੱਟੇ ਵਾਲੇ ਬੰਦੇ ਚੱਕੇ ਜੀ। ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸੀਆਈਏ ਸਟਾਫ ਦੇ ਮੁਲਾਜ਼ਮ ਹੈ। ਜਨਾਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਸੋ ਦੋਸਤੋ, ਕਈ ਬੰਦੇ ਕਹਿੰਦੇ ਹੋਣਗੇ ਵੀ ਇਹਨਾਂ ਕੋਲੇ ਕੀ ਸਬੂਤ ਹੈ ਵੀ ਇਹ ਸੀਆਈਏ ਸਟਾਫ ਦੇ ਆ। ਤੁਹਾਨੂੰ ਅਸੀਂ ਕਾਰਡ ਦਿਖਾਵਾਂਗੇ ਜੀ। ਇਹ ਇਹਨਾਂ ਦਾ ਕਾਰਡ ਹੈ ਜੀ, ਬਿੰਦੂ ਭੁੱਲਰ ਜੀ ਨਾਂ ਇਹਨਾਂ ਦਾ। ਸੋ ਬਈ ਇਹ ਸੀਆਈਏ ਸਟਾਫ ਦੇ ਵਿੱਚ ਇਹਨਾਂ ਨੂੰ ਇੱਕ ਕਿਸੇ ਨੇ ਜਾਣਕਾਰੀ ਦਿੱਤੀ, ਇਹਨਾਂ ਨੂੰ ਮਤਲਬ ਕਿਸੇ ਨੇ ਸੀਆਈਡੀ ਦਿੱਤੀ ਹੈ ਵੀ ਇਹ ਜਿਹੜੇ ਦੋ ਮੁਲਜ਼ਮ ਹੈ, ਇਹ ਚਿੱਟੇ ਦਾ ਤੇ ਨਜਾਇਜ਼ ਗੋਲੀਆਂ ਦਾ ਧੰਦਾ ਕਰਦੇ ਆ ਜੀ। ਤੇ ਇਹਨਾਂ ਨਾਲ ਆਪਾਂ ਪੂਰੀ ਗੱਲਬਾਤ ਕਰਾਂਗੇ ਵੀ ਕਿੱਥੋਂ ਇਹ, ਮਤਲਬ ਇਹਨਾਂ ਦਾ ਕਿਹੜਾ ਏਰੀਆ ਹੈ ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ, ਸਾਰੀ ਗੱਲਬਾਤ ਕਰਾਂਗੇ। ਉਹ ਤੋਂ ਬਾਅਦ ਆਪਾਂ ਜਨਾਬ ਨਾਲ ਗੱਲ ਕਰਦੇ ਹਾਂ। ਜਨਾਬ, ਇਹ ਮਤਲਬ ਜਿਹੜੇ ਤੁਸੀਂ ਚੱਕੇ ਇਹਨਾਂ ਨੂੰ ਜੀ, ਇਹ ਕਿਹੜੀ ਲੋਕੇਸ਼ਨ ਹੈ ਜੀ ਇਹ, ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਮਤਲਬ ਇਹ ਬੰਦਿਆਂ ਦਾ ਇਹ ਕੰਮ ਹੈ ਜੀ?
ਇਹ ਲੋਕੇਸ਼ਨ ਹੈਗੀ ਆ ਜੀ ਮੋਹਾਲੀ।
ਮੋਹਾਲੀ ਜੀ।
ਹਾਂਜੀ, ਤੇ ਜਿਹੜਾ ਸਾਨੂੰ ਪਤਾ ਲੱਗਾ, ਜਿਵੇਂ ਗੁਪਤ ਸੂਚਨਾ ਮਿਲੀ ਸਾਨੂੰ, ਅਸੀਂ ਉਹਨਾਂ ਦਾ ਨਾਂ ਨਹੀਂ ਦੱਸ ਸਕਦੇ ਕਿਉਂਕਿ ਕੁਝ ਗੱਲਾਂ ਹੁੰਦੀਆਂ ਵੀ ਨਹੀਂ ਅਸੀਂ ਉਹਨਾਂ ਨੂੰ ਜ਼ਾਹਰ ਕਰ ਸਕਦੇ, ਕਿਉਂਕਿ ਸਾਡੀ ਟੀਮ ਦੇ ਹੀ ਬੰਦੇ ਛੱਡੇ ਹੁੰਦੇ ਆ ਸਿਵਲ ਦੇ ਵਿੱਚ।
ਜੀ। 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 ਜੀ।
ਤੇ ਬਾਕੀ ਜਿਵੇਂ ਹੋਰ ਵੀ ਕੋਈ ਸਮਾਜ ਸੇਵੀ ਵੀ ਹੁੰਦੇ ਨੇ ਜੋ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪਾਉਣੀ ਚਾਹੁੰਦੇ ਨੇ।
ਤੁਸੀਂ ਇਕੱਲਿਆਂ ਨੇ ਹੀ ਕਿਉਂ ਗੇੜਾ ਮਾਰਿਆ ਜੀ? ਮਤਲਬ ਹੋਰ ਤੁਸੀਂ ਨਾਲ ਦੇ ਆਪਣੇ ਪੰਜਾਬ ਪੁਲਿਸ ਦੇ ਮਤਲਬ ਮੁਲਾਜ਼ਮ ਨੂੰ, ਹੋਰਾਂ ਨੂੰ ਕਿਉਂ ਨਹੀਂ ਲੱਗੇ ਤੁਸੀਂ?
ਕਿਉਂਕਿ ਜੇ ਅਸੀਂ ਹੋਰਾਂ ਨੂੰ ਲੈ ਕੇ ਆਉਂਦੇ, ਜਿਵੇਂ ਜੇ ਗੱਡੀ ਤੇ ਆਉਂਦੇ ਹਨਾ, ਸਿੰਪਲ ਗੱਡੀ ਤੇ ਆਏ ਆ ਵੈਸੇ, ਤੇ ਜੇ ਉਹ ਹੂਟਰ ਵਾਲੀ ਗੱਡੀ ਤੇ ਆਉਂਦੇ ਤੇ ਉਹ ਜਦੋਂ ਹੂਟਰ ਚੱਲਦਾ ਤੇ ਫਿਰ ਜਿਹੜੇ ਇਹੋ ਜਿਹੇ ਸ਼ੈਤਾਨੀ ਲੋਕ ਹੁੰਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ।
ਜੀ।
ਤੇ
ਸੋ ਇਹ ਕਹਿੰਦੇ ਜੀ ਜੇ ਇਹਨਾਂ ਕੋਲੇ ਹੁੰਦਾ ਹੂਟਰ ਤੇ ਇਹਨਾਂ ਨੇ ਭੱਜ ਕੇ ਲੈ ਕੇ ਜਾਣਾ ਸੀ ਸਕੂਟਰ ਤੇ ਇਹਨਾਂ ਨੇ ਮਤਲਬ ਇੱਥੋਂ ਫਰਾਰ ਹੋ ਜਾਣਾ ਸੀਗਾ ਜੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਦੱਸੋ ਇਹ ਬਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਇਹ ਕੰਮ ਕਰਦਿਆਂ ਨੂੰ, ਨਸ਼ੇ ਦਾ ਕੰਮ ਕਰਦਿਆਂ ਨੂੰ, ਵੇਚਦਿਆਂ ਨੂੰ ਕਿੰਨਾ ਟਾਈਮ ਹੋ ਗਿਆ? ਤੁਸੀਂ ਆਪ ਖਾਂਦੇ ਹੋ ਕਿ ਨਹੀਂ ਖਾਂਦੇ?
ਮੈਂ ਤਾਂ ਹੁਣੇ ਸਟਾਰਟ ਕਰਿਆ।
ਉੱਚੀ ਬੋਲ ਥੋੜਾ, ਉੱਚੀ ਬੋਲ ਦੇ।
ਮੈਂ ਤਾਂ ਹੁਣੇ ਸਟਾਰਟ ਕਰਿਆ ਜੀ, ਮੈਂ ਆਪ ਖੁਦ ਨਹੀਂ ਨਸ਼ਾ ਕਰਦਾ ਜੀ।
ਜਾਂ ਆਪ ਨਹੀਂ ਕਰਦਾ?
ਨਹੀਂ।
ਵੇਚਦਾ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ ਤੈਨੂੰ ਇਹ ਕੰਮ ਕਰਦੇ ਨੂੰ?
ਮੈਨੂੰ 5-6 ਮਹੀਨੇ ਹੋਏ ਆ ਜੀ।
ਇਹ ਕਿੰਨੀ ਕਮਾਈ ਕੀਤੀ ਹੈ ਵੱਧ ਤੋਂ ਵੱਧ ਇਹ 'ਚ? ਮਤਲਬ ਇੱਕ ਮਹੀਨੇ ਦੀ ਕਮਾਈ ਕਿੰਨੀ ਹੈ ਤੁਹਾਡੀ, ਤੇਰੀ ਇਕੱਲੇ ਦੀ?
ਕਮਾਈ ਕਮਾ ਲੈਣਾ ਜੀ 50,000 ਰੁਪਏ ਇੱਕ ਮਹੀਨੇ।
50,000 ਰੁਪਏ। ਸਹੀ ਸੀ ਦੱਸੋ ਵੀ ਕੈਮਰੇ ਮੂਹਰੇ ਵੀਡੀਓ ਬਣਾ ਰਹੇ ਆ, 50,000 ਰੁਪਏ ਨਾਲ ਤਾਂ ਮਤਲਬ ਕੁਝ ਨਹੀਂ ਬਣਦਾ, ਮੈਨੂੰ ਪਤਾ ਹੈ।
3 ਲੱਖ ਹੋ ਗਿਆ 6 ਮਹੀਨਿਆਂ 'ਚ 3 ਲੱਖ।
ਮੈਂ
ਹਾਂ, ਤੇ ਹੋਰ ਕੋਈ ਨਾਲ ਤੁਹਾਡੀ ਕੋਈ ਰਹਿਣ ਦਾ, ਤੁਸੀਂ ਰਹਿੰਦੇ ਕਿੱਥੇ ਹੋ? 50,000 ਰੁਪਏ ਦੇ ਤੋਂ ਇਲਾਵਾ ਤੁਸੀਂ ਰਹਿ ਕਿੱਥੇ ਰਹੇ ਹੋ? ਤੁਹਾਡੇ ਕੋਲ ਮਸ਼ੀਨਰੀ ਕੀ ਹੈ?
ਮੈਂ ਇੱਥੇ ਕਿਰਾਏ 'ਤੇ ਰਹਿੰਦਾ ਜੀ, ਮਸ਼ੀਨਰੀ ਮੇਰੇ ਕੋਲ ਕੋਈ ਨਹੀਂ ਹੈ। ਮੈਨੂੰ ਅੱਗੋਂ ਬੰਦੇ ਸਮਾਨ ਦਿੰਦੇ ਨੇ ਅਤੇ ਮੈਂ ਸਪਲਾਈ ਕਰਦਾ ਜੀ।
ਅੱਛਾ। ਕਿ ਅਸਲ ਤੁਹਾਨੂੰ ਮਤਲਬ ਬਾਈ ਦੇ ਕਹਿਣ ਦੀ ਇਹ ਕਹਿੰਦਾ ਜੀ ਸਾਨੂੰ ਅੱਗੇ ਸਮਾਨ ਮਿਲਦਾ ਹੈ ਤੇ ਜਿਹੜਾ ਇੱਥੇ ਤੁਸੀਂ ਅੱਗੇ ਵੇਚਦੇ ਹੋ।
ਤੁਸੀਂ ਇਹ ਨਹੀਂ ਦੇਖਦੇ ਵੀ ਯਾਰ ਪੰਜਾਬ ਦੀ ਨੌਜਵਾਨ ਜਿਹੜੀ ਵੀ ਪੀੜ੍ਹੀ ਆ ਖਤਮ ਹੋ ਰਹੀ ਹੈ, ਅਸੀਂ ਉਹਨਾਂ ਨੂੰ ਖਤਮ ਕਰ ਰਹੇ ਹਾਂ। ਕੁਛ ਤਾਂ ਪਨੀਰੀ ਆਪਣੀ ਜਿਹੜੀ ਜਨਰੇਸ਼ਨ ਹੈ ਬਾਹਰ ਜਿਹੜਾ ਜਾ ਰਹੀ ਹੈ, ਕੈਨੇਡਾ, ਅਮਰੀਕਾ, ਇੰਗਲੈਂਡ, ਤੇ ਬਾਕੀ ਜਿਹੜੀ ਤੁਸੀਂ ਰਹਿ ਗਈ, ਤੁਸੀਂ ਉਹਨਾਂ ਨੂੰ ਮਤਲਬ ਖਤਮ ਕਰਨਾ ਚਾਹੁੰਦੇ ਹੋ?
ਉਹ ਕੀ ਕਰੀਏ ਜੀ, ਰੋਟੀ ਤਾਂ ਖਾਣੀ ਹੈ, ਨੌਕਰੀਆਂ ਮਿਲਦੀਆਂ ਨਹੀਂ। ਸਰਕਾਰਾਂ ਉੱਤੇ।
ਨਹੀਂ, ਰੋਟੀ ਖਾਣੀ ਹੈ, ਇੱਕ ਮਿੰਟ ਮੇਰੀ ਗੱਲ ਸੁਣਾ, ਥੱਲੇ ਕਰ ਮੂੰਹ ਨੂੰ। ਰੋਟੀ ਜੇ ਤੁਸੀਂ ਰੋਟੀ ਖਾਣੀ ਹੈ ਤੇ ਲੋਕਾਂ ਦੇ ਪੁੱਤ ਮਾਰ ਕੇ ਰੋਟੀ ਖਾਣੀ ਹੈ ਯਾਰ।
ਹੁਣ ਕੀ ਕਰੀਏ, ਕੰਮ ਹੈ ਨਹੀਂ ਕੋਈ।
ਅੱਛਾ, ਜਿਹੜਾ ਫਲੈਟ ਆ, ਫਲੈਟ 'ਚ ਤੁਸੀਂ ਰਹਿੰਦੇ ਕਿੱਥੇ ਹੋ? ਕਿਹੜਾ ਫਲੈਟ ਆਪਣਾ?
ਫਲੈਟ ਦਾ ਉੱਧਰ ਹੈ ਮੇਰਾ, ਮੋਹਾਲੀ 'ਤੇ ਹੈ।
ਸਹੀ ਸੀ ਗੱਲ ਦੱਸਦੇ ਆ, ਤੂੰ ਕੈਮਰੇ ਵਿੱਚ ਤੇਰੀ ਵੀਡੀਓ ਬਣ ਰਹੀ ਹੈ।
ਹਾਂਜੀ, ਮੋਹਾਲੀ 'ਚ ਹੈ ਜੀ ਫਲੈਟ।
ਮੋਹਾਲੀ 'ਚ ਵੀ ਹੈ ਤੇ ਨਾਲੇ ਪਿੱਛੇ ਮੰਨਿਆ ਸੀਗਾ ਵੀ ਪਤਾ ਲੱਗਿਆ ਸਾਨੂੰ, ਅਸੀਂ ਪਤਾ ਕੀਤਾ ਵੀ ਇਹਦਾ ਮਗਰ ਫਲੈਟ ਹੈ, ਤੂੰ ਇੱਥੇ ਵੀ ਰਹਿ ਰਿਹਾ।
ਹਾਂਜੀ। ਮੈਂ ਇੱਥੇ ਹੋਰ ਨਾਲ ਦੇ ਰਹਿੰਦੇ ਜੀ।
ਨਾਲ ਦੇ ਰਹਿੰਦੇ ਆ। ਆ ਦੋ ਬਾਈ ਜੀ, ਕੈਮਰਾਮੈਨ ਜੀ, ਆ ਮਤਲਬ ਮਾਰੋ ਮਗਰ ਇੱਧਰ ਆ ਜਾਓ, ਇੱਧਰ ਤੁਹਾਨੂੰ ਲੈ ਕੇ ਆਉਂਦੇ ਆ। ਦਿਖਾਓ ਕਿਹੜਾ ਫਲੈਟ ਆ ਤੁਹਾਡਾ, ਕਿਹੜਾ ਫਲੈਟ ਹੈ ਤੁਸੀਂ ਰਹਿ ਰਹੇ ਹੋ?
वो नुक्कड़ वाला जी, नुक्कड़ वाला।
ਉੱਪਰ ਵਾਲਾ? ਉਹ ਅੱਛਾ, ਨੁੱਕਰ ਵਾਲਾ। ਇਹ ਬੰਦਾ ਵੀ ਤੁਹਾਨੂੰ ਸਾਰਾ ਕੁਝ ਦੱਸੂਗਾ। ਕੌਣ ਹੈ, ਕੌਣ ਰਹਿੰਦਾ ਉੱਥੇ, ਕੌਣ ਰਹਿੰਦਾ?
मेरे को मालूम नहीं भाई साहब, यही लेके
ਇਹ ਹਿੰਦੀ ਬੋਲਦਾ ਬੰਦਾ?
ਹਾਂਜੀ, ਇਹ ਭਈਆ ਜੀ।
मैं।
ਇਹ ਬਈ ਹੈ, ਕਿੱਥੋਂ ਕਿੱਥੋਂ ਆਇਆ ਇਹ?
ਇੱਥੇ ਹੀ ਫੜਿਆ ਜੀ, ਇਹ ਸਾਡੇ ਨਾਲ ਲੱਗਦਾ ਘਰ ਦਾ ਵੀ ਹੈ।
ਇਹ ਤੈਨੂੰ ਕਿੰਨੇ ਕਿੰਨੇ ਪੈਸੇ ਬਣ ਜਾਂਦੇ? आपको कितना पैसा बन जाता है?
क्या बनना है, पापी पेट का सवाल है। 1000 रुपया देते हैं जी।
1000 एक दिन का देते हैं?
एक दिन का जी।
30,000 भी बन गया ना? रहने के लिए, खाने के लिए?
ये सभी इनका ही है सभी।
ओके, जो इनका ऑनर है उनके पास कोई बड़ी गाड़ी है या कोई रहने के लिए, खाने के लिए, जो मतलब उनका आपका ऑनर है ना, तो उसका उसका क्या नाम है?
साहब साहब, मेरे को कुछ मालूम नहीं, ये जानता है।
जो आपका ऑनर है उसका नाम क्या है भाई?
ਪਤਾ ਨਹੀਂ, ਮੈਂ ਕਦੇ ਮਿਲਿਆ ਨਹੀਂ ਜੀ ਉਹਨੂੰ।
ਅੱਛਾ, ਤੁਸੀਂ ਉਹਨਾਂ ਨੂੰ ਮਿਲੇ ਨਹੀਂ।
ਨਹੀਂ।
ਸੋ ਦੋਸਤੋ, ਵੱਡੀ ਗੱਲ ਕੀ ਹੈ, ਜਿਹੜਾ ਇਹਨਾਂ ਦਾ ਓਨਰ ਹੈ ਹਜੇ ਤੱਕ ਇਹਨਾਂ ਦੇ ਸਾਹਮਣੇ ਨਹੀਂ ਆਇਆ ਜੀ। ਤੇ ਤੁਸੀਂ ਇਹ ਸੋਚ ਲਓ ਮਤਲਬ ਚਿੱਟਾ ਹੈ।
ਸਾਹਮਣੇ ਤਾਂ ਆਊਗਾ, ਉਹ ਵੀ ਸਾਹਮਣੇ ਆਊਗਾ ਜਦੋਂ ਜਾ ਕੇ ਕਟਾਪਾ ਚਾੜਿਆ ਨਾ ਇਹਨੂੰ, ਤੇ ਤੈਨੂੰ ਮੈਂ ਦੱਸੂਗਾ ਮਿਲਿਆ ਕਿਉਂ ਨਹੀਂਗਾ।
ਹਾਂ,
ਹੈਂ?
ਲਓ ਜੀ ਬਾਈ, ਇਹਨਾਂ ਦੇ ਛਿੱਤਰ ਪਰੇਡ ਹੋ ਰਹੀ ਹੈ ਜੀ।
ਇੱਥੇ ਤਾਂ ਹੈ, ਇੱਥੇ ਤਾਂ ਤੇਰੇ ਵੱਡੇ ਵੀ ਦੱਸਣਗੇ।
ਇੱਧਰ ਸਾਹਮਣੇ ਸਾਹਮਣੇ ਦੇਖ ਵੀਰੇ, ਸਾਹਮਣੇ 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 ਕੈਮਰੇ 'ਚ।
ਹੈਂ?
ਸੋ ਇਹ ਤੁਸੀਂ ਜਨਾਬ ਇੱਕ ਮਿੰਟ, ਤੁਸੀਂ ਆਪਣੀ ਕਾਰਵਾਈ ਥਾਣੇ ਜਾ ਕੇ ਕਰੋ, ਪਹਿਲਾਂ ਗੱਲਬਾਤ ਕਰਨ ਦਿਓ।
ਦੱਸ ਓਨਰ ਕਿਹੜਾ ਤੇਰਾ?
ਜਿਹੜੀ ਤੁਸੀਂ ਇਹ ਖੰਡਰ ਜਗ੍ਹਾ ਤੇ ਬੈਠ ਕੇ, ਠੀਕ ਹੈ, ਖੰਡਰ ਜਗ੍ਹਾ ਤੇ ਬੈਠ ਕੇ ਇੱਥੇ ਮਤਲਬ ਮਾਲ ਸਪਲਾਈ ਕਰਦੇ ਹੋ, ਤੁਹਾਨੂੰ ਇਹ ਜਗ੍ਹਾ ਦੇ ਵਿੱਚ ਇਹੋ ਜਿਹਾ ਕੀ ਵਧੀਆ ਲੱਗਿਆ? ਮਤਲਬ ਵੀ ਤੁਸੀਂ ਇੱਥੇ ਇਹੋ ਜਿਹੀ ਜਗ੍ਹਾ ਤੇ ਕੋਈ ਆਉਣਾ ਪਸੰਦ ਨਹੀਂ ਕਰਦਾ।
ਇੱਥੇ ਕੋਈ ਸ਼ੱਕ ਨਹੀਂ ਜੀ ਕਰਦਾ ਨਾ ਕੋਈ।
ਸ਼ੱਕ ਉੱਚੀ ਬੋਲ।
ਇੱਥੇ ਕੋਈ ਸ਼ੱਕ ਨਹੀਂ ਜੀ ਕਰਦਾ, ਨਾ ਤਾਂ ਕੋਈ ਇੱਥੇ ਆਉਂਦਾ ਏ।
ਅੱਛਾ, ਹਾਂ,
ਇੱਥੇ ਆਰਾਮ ਨਾਲ ਅਸੀਂ ਬੰਦੇ ਨੂੰ ਜੋ ਵੀ ਗੱਲ ਹੁੰਦੀ ਹੈ, ਬੰਦੇ ਇੱਥੇ ਆ ਕੇ ਸਾਡੇ ਤੋਂ ਖੁਦ ਸਮਾਨ ਲੈ ਕੇ ਜਾਂਦੇ।
ਅੱਛਾ।
ਸਾਨੂੰ ਕਿਤੇ ਇੱਧਰ ਉੱਧਰ ਜਾਣਾ ਨਹੀਂ ਪੈਂਦਾ।
ਤੇ ਜਿਹੜਾ ਤੁਸੀਂ ਸਮਾਨ ਹੈ, ਸਮਾਨ ਦੇ ਵਿੱਚ ਤੁਸੀਂ ਕੀ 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 ਸਪਲਾਈ ਕਰਦੇ ਹੋ? ਕਿਹੜਾ ਕਿਹੜਾ ਨਸ਼ਾ ਆਪਣੇ ਕੋਲੇ?
ਅਸੀਂ ਸਿਗਨੇਚਰ ਕਰਦੇ ਹਾਂ ਜੀ ਕੈਪਸੂਲ।
ਸਿਗਨੇਚਰ ਦੇ ਕੈਪਸੂਲ ਹੈ, ਹੋਰ ਕੀ ਹੈ?
ਬਸ ਜੀ, ਕੈਪਸੂਲ ਲਿਆਉਂਦੇ ਸਾਡੇ ਕੋਲ।
ਅੱਛਾ, ਜਿਹੜੇ ਤੁਸੀਂ ਕੈਪਸੂਲ ਲੁਕਾਉਂਦੇ ਹੋ ਇੱਥੇ ਲੁਕਾਉਂਦੇ ਹੋ?
ਹਾਂਜੀ।
ਕਿੱਥੇ ਕਿੱਥੇ ਲੁਕਾਉਂਦੇ ਹੋ?
ਅੰਦਰ ਲੁਕਾਉਂਦੇ ਜੀ।
ਆਹ ਦਿਖਾਓ ਦੋਸਤੋ, ਤੁਹਾਨੂੰ ਦਿਖਾਉਂਦੇ ਆ ਇੱਧਰ। ਆ ਜਿਵੇਂ ਇੱਧਰ ਤੁਸੀਂ ਪਾਈਪਾਂ ਪੂਪਾਂ ਲਾਈਆਂ ਹੋਈਆਂ, ਇਹਨਾਂ ਦੇ ਵਿੱਚ ਕੋਈ?
नहीं नहीं, इधर कुछ नहीं।
ਹਾਂ, ਨਹੀਂ, ਮੈਂ ਥੋੜਾ
ਹਾਂਜੀ, ਇੱਧਰ ਨਹੀਂ ਜੀ, ਅੰਦਰ ਲੁਕਾਉਂਦੇ ਜੀ ਪੈਪਾਂ।
ਅੱਛਾ, ਤੇ ਜੇ ਆ ਜਾਓ, ਦਿਖਾਓ, ਆ ਜਾਓ ਬਾਈ, ਅੱਗੇ ਹੋ ਬਣਾ ਕੈਮਰਾ, ਤੁਹਾਨੂੰ ਦਿਖਾਉਂਦੇ ਆ ਬਾਈ ਜੀ ਇਹਨਾਂ ਦੇ ਕਰਤੂਤਾਂ ਕੀ ਹੈ, ਇਹ ਕੀ ਕਰਦੇ ਆ ਇਹ।
ਦੱਸੋ ਹੁਕਮ। ਉਹ ਮੱਕਾ ਦਾ
ਅੱਛਾ, ਜਿਹੜੀਆਂ ਪਾਈਪਾਂ ਰੱਖੀਆਂ ਹੋਈਆਂ, ਪਾਈਪਾਂ ਕਾਹਦੇ ਲਈ ਹੈ?
ਇਹਨਾਂ 'ਚ ਲੁਕਾਉਂਦੇ ਜੀ।
ਦਿਖਾਓ। ਇਹ ਸੱਤ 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 ਨਹੀਂ ਆਉਣਾ ਨਹੀਂ, ਲੁਕਾਉਂਦੇ ਕਿਵੇਂ ਦੱਸੋ?
ਹੁਣ ਤਾਂ ਹੈ ਨਹੀਂ ਇੱਥੇ। ਬਸ ਵਿੱਚ ਰੱਖ ਦਿੰਦੇ ਜੀ ਇਹਦੇ, ਕਿਸੇ ਨੂੰ ਪਤਾ ਨਹੀਂ ਲੱਗਦਾ ਜਿੱਦਾਂ ਇਹ ਪੈਪ ਹੈ, ਨੀਚੇ ਕੋਈ ਨਹੀਂ ਦੇਖਦਾ।
ਸੋ ਦੋਸਤੋ, ਇਹ ਕਹਿੰਦੇ ਬਾਈ ਜੀ ਇਹ ਜਗ੍ਹਾ ਦੇ ਵਿੱਚ ਇਹਨਾਂ ਨੂੰ ਬਹੁਤ ਆਸਾਨੀ ਦੇ ਨਾਲ ਸੌਖਾ ਹੈ, ਇਹਨਾਂ ਨੂੰ ਕੋਈ ਮਤਲਬ ਡਰ ਵਾਲੀ ਗੱਲ ਨਹੀਂ।
ਉੱਪਰ ਰੱਖ ਦੇ। ਇਹ
ਇਹ ਜਿਹੜੇ ਪੈਕਟ ਆਉਂਦੇ ਆ ਜੀ ਕੈਪਸੂਲਾਂ ਦੇ, ਚਿੱਟੇ ਦੇ ਪੈਕਟ ਆਉਂਦੇ ਆ, ਉਹਨਾਂ ਨੂੰ ਭਰ ਕੇ ਇਹਦੇ ਵਿੱਚ ਰੱਖ ਦਿੰਦੇ ਆ, ਕਿਉਂਕਿ ਇੱਥੇ ਕੋਈ ਬੰਦਾ ਹੁੰਦਾ ਹੈ।
ਓਏ
ਇਹਦਾ ਮਿਲ ਜਾਣਾ ਜੀ।
ਇਹ ਮਿੰਗਣਾ ਜੀ, ਇਹ ਸੋ ਕਿਉਂ ਭੈਣ ਚੋਦੋ ਇਹ ਪਾਈਪਾਂ ਕਾਹਦੇ ਲਈ?
ਹੈਂ?
ਇਹ ਜਿਹੜੀਆਂ ਪਾਈਪਾਂ ਹੈ, ਪਾਈਪਾਂ 'ਚ ਤੁਸੀਂ ਕੀ ਕਰਦੇ ਹੋ ਵੀਰੇ?
ਇੱਥੇ ਲੁਕਾਉਂਦੇ ਜੀ ਅਸੀਂ ਸਮਾਨ।
ਕਿਵੇਂ ਲੁਕਾਉਂਦੇ, ਦੱਸੋ।
ਬਾਈ ਇਹਦੇ ਵਿੱਚ ਰੱਖ ਦਿੰਦੇ ਲਿਫਾਫੇ 'ਚ ਬੰਨ ਕੇ ਜੀ।
ਦੋਸਤੋ, ਜਿਹੜੀ ਇਹ ਜਗ੍ਹਾ ਤੁਸੀਂ ਦੇਖ ਰਹੇ ਹੋ ਜੀ, ਇੱਥੇ ਇਹ ਪਾਈਪਾਂ ਬਾਈ ਜੀ, ਠੀਕ ਹੈ, ਇਹ ਜਿਹੜੀਆਂ ਮਤਲਬ ਨਾਲੇ 'ਚ ਪਾਉਣੀਆਂ ਪਾਈਪਾਂ ਜੀ।
ਹੁਣ ਹੈਗਾ ਇਹਦੇ ਵਿੱਚ ਹੈ।
ਇੱਥੇ ਕੀ ਕਰਦੇ ਆ, ਪੈਕਟ ਗੋਲੀਆਂ ਦੇ ਕੈਪਸੂਲ ਹੋ ਗਏ, ਸਿਗਨੇਚਰ ਹੋ ਗਏ, ਚਿੱਟਾ ਹੋ ਗਿਆ, ਗਾਂਜਾ ਹੋ ਗਿਆ, ਕੁਛ ਵੀ ਇਹ ਨਸ਼ਿਆਂ ਨੂੰ ਲਿਫਾਫੇ ਦੇ ਵਿੱਚ ਪਾ ਕੇ ਇੱਥੇ ਪੈਕ ਕਰਕੇ ਇਹਦੇ ਵਿੱਚ ਰੱਖ ਦਿੰਦੇ ਆ, ਮਤਲਬ ਕਿਸੇ ਨੂੰ ਸ਼ੱਕ ਨਹੀਂ ਹੁੰਦਾ। ਇਹ ਸਹੀ ਹੈ ਨਾ?
सही बात है, सही बात।
ਤੇ ਹੋਰ ਹੋਰ ਕਿੱਥੇ ਕਿੱਥੇ ਸਮਾਨ ਲਗਾਉਣਾ, ਬੋਲੋ।
ਬਸ ਇੱਥੇ ਲੁਕਾਉਂਦੇ ਜੀ ਅਸੀਂ ਪੂਰਾ।
ਇੱਥੇ ਨਹੀਂ, ਹੋਰ ਕਿੱਥੇ ਕਿੱਥੇ ਜਗ੍ਹਾ ਤੇ ਬੋਲੋ।
ਉੱਦਾਂ ਦਾ ਹੁਣ ਬੰਦਾ ਆਉਂਦਾ ਜੀ, ਅਸੀਂ ਇੱਧਰ ਉੱਧਰ ਬੁਲਾ ਲੈਂਦੇ ਉਹਨੂੰ, ਇੱਥੇ ਬੁਲਾ ਕੇ ਰੱਖ
ਹੋਰ ਯਾਰ, ਇੱਥੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਪਾਈਪਾਂ ਲਗਾਉਂਦੇ ਹੋ?
ਆਵਾਜ਼
ਜਿਵੇਂ ਆਹ ਪਾਈਪਾਂ ਬਣੀਆਂ ਹੋਈਆਂ, ਦੱਸੋ।
कभी पत्थर के नीचे, पत्थर के नीचे जो पत्थर वगैरह सारा कुछ वो है।
ਹੈ, ਦਿਖਾਓ ਦਿਖਾਓ, ਬੋਲੋ ਬੋਲੋ। ਆਓ ਜੀ ਅੱਗੇ ਆਓ, ਬੜਾ ਕੈਮਰਾਮੈਨ ਜੀ ਅੱਗੇ। ਤੁਹਾਨੂੰ ਅਸੀਂ ਸਾਰਾ ਸਾਰਾ ਸੱਚ ਦਿਖਾਵਾਂਗੇ ਬਾਈ ਜੀ।
इन पत्थरों के नीचे, वो ईंटों के नीचे।
ਅੱਛਾ, ਤੇ ਜਿਹੜੀ ਆ ਅੱਗੇ ਇੱਧਰ ਆਓ, ਆ ਇੱਟਾਂ ਥੱਲੇ ਰੱਖਦੇ ਹੋ?
ਇਧਰ ਆ, ਇਧਰ
जी।
ਓਕੇ। ਸੋ ਬਾਈ ਜੀ, ਜਿਵੇਂ ਆ ਪਾਈਪਾਂ ਲੱਗੀਆਂ ਹੋਈਆਂ, ਠੀਕ ਹੈ, ਇਹ ਪਾਈਪਾਂ ਤੋੜੀਆਂ ਹੋਈਆਂ ਤੇ ਇਹਦੇ ਵਿੱਚ ਵੀ ਸਾਨੂੰ ਸ਼ੱਕ ਹੈ ਵੀ ਇਹਦੇ ਵਿੱਚ ਵੀ ਮਤਲਬ ਚਿੱਟੇ ਦੀਆਂ ਪੁੜੀਆਂ ਮਤਲਬ ਛੋਟੀ ਪੈਕਿੰਗ ਕਰਕੇ ਰੱਖਦੇ ਹੋਣਗੇ।
ਇਧਰ ਆ, ਇਧਰ ਆ।
हाँ जी,
ਸਹੀ ਹੈ ਇਹ? ਸਾਹਮਣੇ ਕੈਮਰੇ ਮੂੰਹ ਕਰੋ, ਉੱਧਰ ਕਰੋ, ਠੀਕ ਹੈ।
सही बात है, सही बात है।
ਚਿੱਟਾ ਨਹੀਂ ਜੀ ਅਸੀਂ ਵੇਚਦੇ, ਕੈਪਸੂਲ ਵੇਚਦੇ ਜੀ ਸਿਗਨੇਚਰ ਦੇ।
ਉਹ सही बात, पहले मेरी बात सुनो। हैं भी है तू कहाँ से है? हैं?
ਇਹਨਾਂ ਨੂੰ ਜੀ ਮੈਂ ਦਿਖਾ ਕੇ ਦਿੰਦੇ, ਚਲੋ।
ਇਹ ਪੱਤਰਕਾਰ ਸਾਹਿਬ, ਇਹ ਜਿਹੜਾ ਹੈ ਆ, ਇਹ ਆਪਣੇ ਆਊਟ ਆਫ ਪੰਜਾਬ ਤੋਂ, ਯੂਪੀ ਤੋਂ।
ਓਕੇ, ਯੂਪੀ ਤੋਂ ਆਏ ਜੀ।
ਤੇ ਕੁਝ ਇਦਾਂ ਦੇ ਬੰਦੇ ਛੱਡੇ ਹੁੰਦੇ ਆ ਜੋ ਪੰਜਾਬ ਦਾ ਯਾਨੀ ਕਿ ਮਾਹੌਲ ਖਰਾਬ ਕਰਨ ਲਈ ਹੈ ਵੀ ਖਾਸ ਕਰਕੇ ਤਾਂ ਇਹਨਾਂ ਨੂੰ ਸਖਤ ਸਜ਼ਾ ਹੀ ਦੇਣੀ ਦੇਣੀ।
ਖਰਾਬ ਕਰਦੇ ਆ। ਹਾਂ, ਹੁਣ ਤੂੰ ਇਹ ਦੱਸ ਯਾਰ, ਮੇਰੀ ਗੱਲ ਸੁਣ ਜਨਾਬ, ਜਿਹੜਾ ਇੱਥੇ ਇੱਕ ਪਿੱਛੇ ਦੇਖਿਆ ਸੀ ਆਪਾਂ ਵੀਡੀਓ 'ਚ, ਉਹ ਰੱਸੇ ਬਣੇ ਟੰਗੇ ਹੋਏ ਆ ਤੇ ਆ ਜਿਵੇਂ ਮਤਲਬ ਦੇਖਦੇ ਆਪਾਂ ਹਨਾ ਵੱਡੇ ਵੱਡੇ, ਆ ਜਾਓ, ਚਲੋ
ਹਾਂ ਹਾਂ, ਆਜੋ ਆਜੋ, ਰੱਸੇ ਦਾ ਵੀ ਤੁਹਾਨੂੰ ਮੈਂ ਦੱਸਦਾ ਵਾਂ। ਰੱਸੇ ਦਾ ਕੀ, ਖੁਦ ਮੇਰੀ ਅੱਖੀਂ ਦੇਖੀ ਹੋਈ ਇਹ ਵਾਰਦਾਤ ਆ।
ਆਜੋ ਜੀ, ਆਜੋ।
ਇੱਕ ਮਿੰਟ, ਇੱਕ ਮਿੰਟ। ਆਈਟਾਂ ਦੇ ਥੱਲੇ ਵੀ ਇਹ ਰੱਖ ਦਿੰਦੇ ਨੇ। ਆਹ ਜਿਹੜਾ ਇਹ ਰੱਸਾ
ਸੋ ਤੁਹਾਨੂੰ ਸੀਆਈਡੀ ਦੇ ਜਿਹੜੇ ਮੁਲਾਜ਼ਮ ਆ, ਤੁਹਾਨੂੰ ਸਾਰਾ ਕੁਝ ਸੱਚ ਦੱਸਣਗੇ ਜੀ।
ਆ, ਇਹ ਜਿਹੜਾ ਰੱਸਾ ਜੀ ਹੈਂ, ਮੈਂ ਇੱਥੇ ਰੇਡ ਕੀਤੀ ਸੀ ਆਪਦੀ ਟੀਮ ਦੇ ਨਾਲ, ਔਰ ਇੱਕ ਨੌਜਵਾਨ ਜਿਹਦੀ ਉਮਰ ਲਗਭਗ ਹੋਣੀ ਆ ਕੋਈ 20 ਕੁ 22 ਸਾਲ ਹੋਣੀ ਆ, ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ।
ਜੀ। ਹੂੰ। ਜੀ।
ਉਹਨੂੰ ਨਸ਼ਾ ਨਹੀਂ ਮਿਲ ਰਿਹਾ। ਜਿਵੇਂ ਇੱਥੇ ਆਮ ਹੀ ਆਪਾਂ ਦੇਖਦੇ ਹਾਂ ਵੀ ਨਸ਼ਾ ਕਰਨੀ ਆਉਂਦੀ ਮੰਡੀਰ, ਤੇ ਉਹਨੂੰ ਨਸ਼ਾ ਨਹੀਂ ਮਿਲ ਰਿਹਾ। ਉਹ ਕੱਲਾ ਕਿਤੇ ਆਇਆ ਵੀ ਉਹਨੂੰ ਇਹ ਹੋਊਗਾ ਵੀ ਚੱਲ ਇੱਥੇ ਮਿਲ ਜੂਗਾ, ਪਰ ਉਹਨੂੰ ਨਸ਼ਾ ਮਿਲਿਆ ਨਹੀਂ।
ਹੂੰ।
ਉਹ ਜਦੋਂ ਉਹਨੂੰ ਨਸ਼ਾ ਨਹੀਂ ਮਿਲਿਆ, ਉਹਦੀ ਫਿਰ ਤੋੜ ਲੱਗਣ ਦੇ ਕਾਰਨ ਨਸ਼ੇ ਦੀ, ਜਦੋਂ ਉਹਨੂੰ ਹੋਰ ਪਾਸੇ ਕੋਈ ਚਾਰਾ ਨਹੀਂ ਚੱਲਿਆ, ਇੱਥੇ ਇਸੇ ਰੱਸੇ ਦੇ ਨਾਲ ਹੀ ਉਹ ਫਾਹ ਲੈ ਕੇ ਮਰ ਗਿਆ।
ਉਹਨੇ ਫਾ ਲਿਆ। ਅੱਛਾ ਜੀ, ਤੇ ਤੁਹਾਨੂੰ ਇਹ ਜਿਹੜਾ ਮਤਲਬ ਇਸ ਕਿੰਨੇ ਸੱਚ ਸੱਚ ਦੱਸੋ, ਕੈਮਰੇ 'ਤੇ ਤੁਹਾਡੀ ਵੀਡੀਓ ਬਣ ਰਹੀ ਹੈ, ਜੇ ਤੁਸੀਂ ਕਹੋਗੇ ਅਸੀਂ ਤੁਹਾਡੀ ਵੀਡੀਓ ਨਹੀਂ ਪਾਉਂਦੇ, ਨਹੀਂ ਅਸੀਂ ਤੁਹਾਡਾ ਸੋਸ਼ਲ ਮੀਡੀਆ ਦੇ ਸਾਹਮਣੇ ਜ਼ਰੂਰ ਕੱਢਾਂਗੇ।
ਤੇ
ਤੇ ਤੁਹਾਡਾ ਜਿਹੜਾ ਗਰੋਹ ਹੈ, ਵੱਧ ਤੋਂ ਵੱਧ ਤੁਹਾਡੇ ਕਿੰਨੇ ਮੈਂਬਰ ਹੈ, ਕਿੰਨੀਆਂ ਟੀਮਾਂ ਹੈ ਤੇ ਕਿਹੜੇ ਕਿਹੜੇ ਏਰੀਆ 'ਚ ਕੰਮ ਕਰ ਰਹੀਆਂ?
ਸਾਨੂੰ ਅੱਗੇ ਦੇ ਬੰਦਾ ਦੇ ਕੇ ਜਾਂਦਾ ਜੀ ਸਮਾਨ, ਇੱਥੇ ਫੜਾ ਜਾਂਦਾ, ਅਸੀਂ ਅੱਗੇ ਸਪਲਾਈ ਲਾਉਂਦੇ ਹਾਂ ਜੀ। ਸਾਨੂੰ ਅੱਗੇ ਨਹੀਂ ਪਤਾ ਜੀ।
ਨਹੀਂ, ਬੰਦਾ ਤਾਂ ਲੈਂਦਾ ਯਾਰ ਕੋਈ ਬੰਦਾ ਤੁਹਾਡੀ ਟੀਮ ਦੇ ਵਿੱਚ ਬੰਦਾ ਤਾਂ ਹੋਊਗਾ ਨਾ, ਮਤਲਬ ਇੰਨੇ ਬੰਦੇ ਸਾਡੇ, ਇੰਨੀਆਂ ਟੀਮਾਂ ਬਣੀਆਂ, ਕਿਹੜੇ ਕਿਹੜੇ ਏਰੀਆ 'ਚ ਰਹਿ ਰਹੀਆਂ? ਤੁਸੀਂ ਮੋਹਾਲੀ ਰਹਿ ਰਹੇ ਹੋ, ਹੋਰ ਕਿਹੜੇ ਕਿਹੜੇ ਏਰੀਆ 'ਚ ਰਹਿ ਰਹੇ?
ਮੈਂ
ਜੀਰਕਪੁਰ ਹੋ ਗਿਆ, ਖਰੜ ਹੋ ਗਿਆ। ਤੁਸੀਂ ਤੂੰ
ਖਰੜ ਤੇ ਆਉਂਦੇ ਜੀ।
मैं बताता हूँ, मैं बताता हूँ।
ਆ ਬੋਲੋ ਯਾਰ। ਹਾਂ,
पंजाब का हमको टारगेट है, पंजाब रखा हुआ, पंजाब को खत्म करना है।
ਓਕੇ। ਲਓ ਜੀ, ਸੁਣ ਲਓ, ਇਹ ਕਹਿ ਰਹੇ ਆ ਬਾਈ ਜੀ ਪੰਜਾਬ ਨੂੰ ਖਤਮ ਕਰਨਾ ਬਾਈ, ਪੰਜਾਬ ਨੂੰ ਖਤਮ ਕਰਨਾ। ਪੰਜਾਬ ਨੂੰ ਖਤਮ ਕਰਨ ਲਈ ਕੋਈ ਵੱਡੇ ਵੱਡੇ ਬਹੁਤ, ਮੈਂ ਕਹਿੰਦਾ ਵੀ ਜਿਹੋ ਜਿਹੇ ਮਰਜ਼ੀ ਬੰਦਾ ਆ ਜਾਏ ਯਾਰ, ਪੰਜਾਬ ਖਤਮ ਨਹੀਂ ਹੁੰਦਾ।
ਖਤਮ ਕਰਨਾ ਹੈ। ਦੱਸੀ ਕਿਵੇਂ ਪੰਜਾਬ ਨੂੰ ਖਤਮ ਕਰ ਲੂ ਹੈ?
ਪੰਜਾਬ ਨੂੰ ਇੱਕ ਚੀਜ਼ ਖਤਮ ਕਰੂਗੀ, ਨਸ਼ਾ, ਚਿੱਟਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ।
ये जे बोल रहे थे, बोल रहे थे ये
ਬੋਲ ਰਹੇ ਥੇ
ਅੱਛਾ, ਜੇ ਸੱਚ ਬੋਲ रहा है, मतलब जे भाई बोल रहा है कि जो पंजाब को खत्म करने का।
ਹਾਂ, ਅੱਛਾ, ਤੂੰ ਬੋਲ ਰਿਹਾ ਹੈ?
जो बंदा था ना इसके पास, वो बोल रहा है साहब, वो ऐसे ही बोलता था।
ਸੋ ਬਾਈ ਤੁਹਾਨੂੰ ਅਸੀਂ ਹੋਰ ਦਿਖਾਉਂਦੇ ਹਾਂ ਇਹਨਾਂ ਦੀਆਂ ਕਰਤੂਤਾਂ। ਆ ਜਾਓ ਬਾਈ ਜੀ, ਅੱਗੇ ਅੱਗੇ ਚਲੋ, ਕੈਮਰੇ ਲਓ, ਆਓ ਵੀਰੇ,
ਪੰਜਾਬ ਨੂੰ ਖਤਮ ਕਰਨਾ ਹੈ।
ਆ ਲਿਆਓ, ਖਿੱਚ ਕੇ ਲਿਆਓ ਇਹਨਾਂ ਨੂੰ ਜੀ, ਲਿਆਓ ਇਹਨਾਂ ਨੂੰ, ਬਸ ਆਪਾਂ ਫੜ ਕੇ ਗੱਡੀ 'ਚ ਬਿਠਾਓ।
ਚਲੋ,
ਚਲੋ ਚਲੋ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਤੁਸੀਂ ਲਾਓ ਜੀ ਮਾੜਾ ਉਹਨਾਂ ਨੂੰ ਲਾਓ, ਆਪਣੇ ਪੁਲਿਸ ਬੁਲਾਓ ਪੰਜਾਬ ਆਪਣੇ।
ਹਾਂ, ਸਮਝੋ।
ਰੁਕੋ ਰੁਕੋ ਰੁਕੋ, ਫੋਨ ਲਾਓ ਜੀ, ਫੋਨ ਖੜੇ, ਇੱਕ ਮਿੰਟ, ਫੋਨ ਫੜਾ, ਫੋਨ ਕੱਢ ਤੇਰਾ।
ਹੈਲੋ,
ਆ ਦੇਖੋ ਜੀ, ਸਲਟਾਂ ਖੁਦ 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 ਨਸ਼ੇ ਪੀਣ ਦੇ ਕਰਦੇ ਆ ਜੀ ਇਹ।
ਹੈਲੋ,
तेरी नाम।
ਆ ਮਤਲਬ ਸਾਲੇ ਨਾ ਬੈਠੋ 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 ਬੈਠੋ।
ਹੈਲੋ, ਹੈਲੋ, ਗਇਓ ਗਇਓ।
ਆ ਪਾਸਵਰਡ ਖੋਲੋ, ਪਾਸਵਰਡ ਦੱਸ ਕਿੰਨਾ ਦਾ, ਪਾਸਵਰਡ ਕਿੰਨਾ?
ਹੈਲੋ, ਡੀਐਸਪੀ ਸਾਹਿਬ ਕੁਲਦੀਪ ਨਿਆਮੀ ਜੀ ਬੋਲ ਰਹੇ ਹੋ? ਹਾਂਜੀ ਸਰ, ਆਪਣਾ ਜੋ ਆਪਣਾ ਮਿਸ਼ਨ ਸੀਗਾ, ਆਪਾਂ ਉਹ ਸਕਸੈਸਫੁਲ ਹੋ ਗਏ ਉਹਦੇ 'ਚ। ਤੇ ਹੁਣ ਐਂ ਕਰੋ, ਆਪਣੀ ਜਿਹੜੀ ਯੂਨਿਟ ਹੈ ਉਹ ਇੱਕ ਗੱਡੀ ਭੇਜੋ ਜੀ। ਹਾਂ, ਪਕੜ ਲਿਆ ਦੋ ਕਰਿੰਦੇ। ਹਾਂ, ਜਲਦੀ ਭੇਜੋ। Okay, thank you sir.
ਜਨਾਬ ਦਾ ਫੋਨ ਲਾਇਆ ਇਹਨਾਂ ਦੇ ਜਿਹੜਾ ਮੇਨ ਬੰਦਾ, ਤੇ ਉਹਦੇ ਨਾਲ ਗੱਲ ਕਰਵਾਓ ਤੇ ਉਹਨੂੰ ਇੱਥੇ ਬੁਲਾਓ ਤੇ ਆਪਾਂ ਉਹਨੂੰ ਵੀ ਕਾਬੂ ਕਰੀਏ।
ਹੂੰ ਹੂੰ ਨਹੀਂ,
ਇਹਨਾਂ ਦੇ ਬੰਦੇ ਨਾਲ ਇਹ ਤੋਂ ਕਰਵਾਓ ਹੁਣ।
ਅੱਛਾ, ਆ ਲੈ ਓਏ। ਨਹੀਂ, ਉਹ ਕਰੂਗਾ ਗੱਲ ਕਰ।
ਹਾਂ, ਇਹ
ਅੱਛਾ, ਚੱਲ
अरे भाई कलुआ, कहाँ पे तू? आजा जल्दी, माल बहुत अच्छा है, ले जा। हाँ वहीं वहीं आ रहा है सर।
ਆ ਰਿਹਾ। ਓਏ, ਤੂੰ ਵੀ ਲਾ ਫੋਨ,
ਲਾ ਓਏ ਫੋਨ ਲਾ,
ਮੇਰੇ ਕੋਲ ਫੋਨ ਫੋਨ।
ਆਪਦੇ ਬੌਸ ਨੂੰ ਲਾ
ਹੱਥ ਖੋਲ, ਹੱਥ ਖੋਲ, ਹੱਥ ਖੋਲੋ ਜੀ।
ਉਹਨੂੰ। ਮੇਰੀ ਗੱਲ ਸੁਣ ਲੈ, ਉਹਨੂੰ ਆਪਦੇ ਬੌਸ ਨੂੰ ਪਤਾ ਕੀ ਕਹਿਣਾ?
ਉਹਨੂੰ ਬੁਲਾ ਇੱਥੇ ਨੂੰ,
ਭੱਜ ਨਾ ਜਾਈਂ, ਇਧਰ ਆ। ਉਹਨੂੰ ਇਹ ਕਹੀਂ ਵੀ ਇੱਥੇ ਮਾਲ ਲੈਣ ਆਏ ਨੇ,
ਫੋਨ ਲਾ,
ਠੀਕ ਆ, ਵੀ ਮੋਟਾ ਮਾਲ ਖਰੀਦਣ ਆਏ ਕੋਈ, ਤੇ ਉਹ ਆਣ ਕੇ ਤੈਨੂੰ ਦੇ ਜੂਗਾ ਵੀ ਸਪਲਾਈ ਕਰ।
ਫੋਨ ਲਾ।
ਹੈਲੋ ਹੈਲੋ ਉਸਤਾਦ ਜੀ। ਹਾਂਜੀ, ਇੱਕ ਵੱਡੀ ਪਾਰਟੀ ਆਈ ਹੈ ਮਾਲ ਲੈਣ। ਦੋ ਪੇਟੀਆਂ ਚਾਹੀਦੀਆਂ ਉਹਨਾਂ ਨੂੰ। ਕਿੰਨੇ ਟਾਈਮ 'ਚ ਪਹੁੰਚਾ ਦੂੰ? ਠੀਕ, 20 ਮਿੰਟ ਜੀ। ਠੀਕ ਹੈ ਜੀ, ਇੱਥੇ ਹੀ ਪਹੁੰਚਾ ਦਿਓ ਜੀ ਅੱਡੇ 'ਤੇ ਹੀ। ਠੀਕ ਹੈ ਜੀ।
ਸੋ ਬਾਈ ਦੋਸਤੋ, ਮਤਲਬ ਇਹਨਾਂ ਦਾ ਜਿਹੜਾ ਪਰਦਾਫਾਸ਼ ਹੋ ਚੁੱਕਿਆ ਜੀ। ਇਹ ਦੋ ਬੰਦੇ ਪਹਿਲਾਂ ਫੜੇ ਜਾ ਚੁੱਕੇ ਆ, ਜਿਹੜੇ ਇਹਨਾਂ ਦਾ ਮੇਨ ਬੰਦੇ ਆ ਉਹ ਇੱਥੇ ਆਉਣਗੇ ਜੀ। ਤੇ ਹੁਣ ਜਨਾਬ ਤੁਸੀਂ ਜਿਹੜੀ ਇਹ ਕਾਰਵਾਈ ਪਾਈ ਹੈ ਜੀ ਇਹ, ਤੇ ਉਹਨਾਂ ਨੂੰ ਕੀ ਸਜ਼ਾ ਦਿਓਗੇ ਜੀ? ਚਲੋ ਇਹ ਤਾਂ ਉਹਨਾਂ ਦੇ ਥੱਲੇ ਕੰਮ ਕਰਦੇ ਆ, ਉਹਨਾਂ ਦਾ ਕੀ ਉਹਨਾਂ ਨੂੰ ਸਜ਼ਾ ਬਣਦੀ ਹੈ ਜੀ? ਜਿਵੇਂ ਪੰਜਾਬ ਖਤਮ ਕਰਨ ਨੂੰ ਫਿਰਦੇ ਆ, ਪੰਜਾਬ ਦੀ ਜਨਰੇਸ਼ਨ ਖਤਮ ਕਰਨ ਨੂੰ ਫਿਰਦੇ ਆ ਉਹ।
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜੇ ਪੰਜਾਬ ਖਤਮ ਕਰਨ ਵਾਲੀ ਗੱਲ ਆ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪੰਜਾਬ ਨੂੰ ਖਤਮ ਕਰਨ ਲਈ ਬਹੁਤ ਆ ਗਏ ਤੇ ਬਹੁਤ ਚਲੇ ਗਏ, ਤੇ ਪੰਜਾਬ ਕਦੇ ਵੀ ਖਤਮ ਨਹੀਂ ਹੁੰਦਾ।
ਜੀ। ਪੰਜਾਬ ਖਤਮ ਨਹੀਂ ਹੁੰਦਾ, ਸਹੀ ਹੈ।
ਤੇ ਬਾਕੀ ਜਿਹੜਾ ਸਾਡਾ ਹਾਈ ਕਮਾਂਡ ਆ, ਇੰਸਪੈਕਟਰ ਸਾਡੇ ਸਰ ਕੁਲਦੀਪ ਨਿਆਮੀ ਜੀ, ਤੇ ਬਾਕੀ ਇਹ ਆ ਵੀ ਜਿਹੜੀ ਸਾਡੀ ਟੀਮ ਦੀ ਹਾਈ ਕਮਾਂਡ ਹੈਗੇ ਨੇ ਇੰਸਪੈਕਟਰ ਕੁਲਦੀਪ ਨਿਆਮੀ ਜੀ, ਤੇ ਉਹਨਾਂ ਨੂੰ ਵੀ ਸਲੂਟ ਆ ਕਿ ਸਾਰੇ ਹੀ ਮੁਲਾਜ਼ਮਾਂ ਦਾ ਉਹਨਾਂ ਨੇ ਬਹੁਤ ਹੀ ਸੂਝ-ਬੂਝ ਦੇ ਨਾਲ ਡਿਊਟੀਆਂ ਲਾਈਆਂ ਨੇ ਤੇ ਕੱਲਾ ਕੱਲਾ ਮੁਲਾਜ਼ਮ ਸਾਰੇ ਹਰੇਕ ਪਾਸੇ ਜਾ ਕੇ ਰੇਡ ਕਰਦਾ। ਤੇ ਬਾਕੀ ਇਹਨਾਂ ਨੂੰ ਹੁਣ ਜਿਵੇਂ ਅਸੀਂ ਫੜ ਲਿਆ ਤੇ ਉਹਨਾਂ ਦੇ ਨਾਲ ਕੁਝ ਟਾਈਮ ਪਹਿਲਾਂ ਕਾਲ ਉੱਤੇ ਗੱਲ ਹੋ ਚੁੱਕੀ ਆ, ਉਹ ਆਪਦੀ ਆਪਣੀ ਟੀਮ ਉਹ ਅਜੇ ਆਪਣੀ ਟੀਮ ਭੇਜ ਰਹੇ ਨੇ ਤੇ ਉਹਨਾਂ ਨੇ ਇਹਨਾਂ ਨੂੰ ਗੱਡੀ 'ਤੇ ਲਿਜਾ ਕੇ, ਜੋ ਵੀ ਸਾਡੀ ਮੁਲਾਜ਼ਮਾਂ ਦੀ ਗੱਡੀ ਆ ਉਹਦੇ 'ਤੇ ਲਿਜਾ ਕੇ ਅਸੀਂ ਸਰ ਕੁਲਦੀਪ ਨਿਆਮੀ ਜੀ ਦੇ ਅੱਗੇ ਪੇਸ਼ ਕਰ ਦੇਣਾ, ਤੇ ਉਸ ਤੋਂ ਬਾਅਦ ਜੋ ਵੀ ਉਹਨਾਂ ਦੇ ਨਾਲ ਰਿਟਨ ਦੇ ਵਿੱਚ ਕੀ ਕਾਰਵਾਈ ਪਾਉਂਦੇ ਨੇ, ਕੋਰਟ ਦੇ ਵਿੱਚ ਕਿਵੇਂ ਇਹਨਾਂ ਨੂੰ ਪੇਸ਼ ਕਰਦੇ ਨੇ, ਸੋ ਉਹ ਉਹਨਾਂ ਦੇ ਮੁਤਾਬਕ ਚੱਲਾਂਗੇ।
ਹੁਣ ਜਿਹੜੇ ਇਹਨਾਂ ਦੇ ਸੋ ਜਿਹੜੇ ਜੀ ਆਪਣੇ ਇਹਨਾਂ ਦੇ ਫਲੈਟ ਆ ਜਾਂ ਇੱਥੇ ਰਹਿਣ ਵਾਲੀਆਂ ਜਗ੍ਹਾ ਹੈ, ਉੱਥੇ ਛਾਪਾਮਾਰੀ ਹੋ ਰਹੀ ਹੈ ਜੀ?
ਛਾਪਾਮਾਰੀ ਦੇਖੋ ਜੀ, ਜਿਵੇਂ ਹੁਣ ਪਿੱਛੇ ਦੱਸ ਰਿਹਾ ਸੀ ਵੀ ਮਹੀਨੇ ਦੇ ਵਿੱਚ 50,000 ਰੁਪਏ ਵੀ ਇਹਨੂੰ ਪ੍ਰੋਫਿਟ ਹੋ ਰਿਹਾ, ਤੇ 6 ਮਹੀਨਿਆਂ ਤੋਂ ਕਹਿ ਰਿਹਾ ਵੀ ਮੈਂ ਇੱਦਾਂ ਕਰਕੇ ਕੰਮ ਸ਼ੁਰੂ ਕੀਤਾ, ਤੇ ਲਗਭਗ 6 ਲੱਖ ਰੁਪਈਆ ਇਹਨੇ ਕਮਾ ਲਿਆ।
ਹੂੰ।
ਹੈਂ, 3 ਲੱਖ।
ਮੁੰਡੇ ਕਿੰਨੇ ਮਰੇ ਹੋਣਗੇ ਜੀ? ਮੁੰਡੇ ਕਿੰਨੇ ਮਰੇ ਹੋਣਗੇ?
ਤੇ ਫਿਰ ਚਲੋ ਉਹ ਮਰੇ ਆ, ਤੇ ਬਾਕੀ ਇਹ ਆ ਵੀ ਜੋ ਵੀ ਅਲੀਗਲ ਤੌਰ ਤੇ ਜੋ ਵੀ ਪ੍ਰਾਪਰਟੀਆਂ ਬਣਾਈਆਂ ਇਹਨਾਂ ਨੇ ਹਨਾ, ਉਹ ਸਾਰੀਆਂ ਸੀਲ ਕੀਤੀਆਂ ਜਾਣਗੀਆਂ।
ਉਹ ਜ਼ਬਤ ਕੀਤੀਆਂ ਜਾਣਗੀਆਂ, ਉਹ ਜ਼ਬਤ ਕੀਤੀਆਂ ਜਾਣਗੀਆਂ ਜੀ। ਤੇ ਹੁਣ ਇਹਨਾਂ ਨੂੰ ਆਪਣੇ ਜਨਾਬ ਲੈ ਕੇ ਚੱਲੇ ਆ। ਠੀਕ ਹੈ ਸਰ, ਓਕੇ ਜੀ, ਧੰਨਵਾਦ ਜੀ।
ਓਕੇ ਜੀ, thank you.
ਤੇ ਬਾਈ ਜੀ, ਜੇ ਕੋਈ ਤੁਹਾਨੂੰ ਪਤਾ ਲੱਗਦਾ ਵੀ ਇੱਥੇ ਕੋਈ ਨਸ਼ਾ ਵੇਚ ਰਿਹਾ, ਚਿੱਟਾ ਵੇਚ ਰਿਹਾ, ਸਿਗਨੇਚਰ ਵੇਚ ਰਿਹਾ, ਤਾਂ ਉਹਨਾਂ ਨੂੰ ਬਾਈ ਵੱਧ ਤੋਂ ਵੱਧ CID ਕਰੋ 100 ਨੰਬਰ ਤੇ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੰਜਾਬ ਦੀ ਜਿਹੜੀ ਜਵਾਨੀ ਨੂੰ ਬਚਾ ਸਕੀਏ। ਧੰਨਵਾਦ।